ਹੋ ਬਹੁਤਾ ਪੈਸੇ ਦਾ ਨੀ ਕਰੀਦਾ ਘਮੰਡ ਓਏ, ਬੰਦਾ ਨੰਗ ਜਾ ਕੋਈ ਵੱਢ ਦਿੰਦਾ ਡੰਡ ਓਏ। ਬਹੁਤਾ ਪੈਸੇ ਦਾ ਨੀ ਕਰੀਦਾ ਘਮੰਡ ਓਏ, ਬੰਦਾ ਨੰਗ ਜਾ ਕੋਈ ਵੱਢ ਦਿੰਦਾ ਡੰਡ ਓਏ। ਬੜਾ ਖੱਬੀ ਖਾਨ ਮਿਰਜ਼ਾ ਅਖਵਾਉਣਾ, ਬੜਾ ਖੱਬੀ ਖਾਨ ਮਿਰਜ਼ਾ ਅਖਵਾਉਣਾ, ਨਾ ਵੇਲੇ ਸਿਰ ਚੱਲੇ ਤੀਰ ਓਏ। ਫਿਰੇਂ ਹੋਰਾਂ ਦੀਆਂ, ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ। ਹੋ ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ। ਹੋ ਤੂੰ ਤਾਂ ਨਿਕਲਿਆ ਚੋਟੀ ਦਾ ਬੇਈਮਾਨ ਓਏ, ਤੇਰਾ ਰਿਹਾ ਨਾ ਕੋਈ ਦੀਨ ਤੇ ਅਮਾਨ ਓਏ। ਤੂੰ ਤਾਂ ਨਿਕਲਿਆ ਚੋਟੀ ਦਾ ਬੇਈਮਾਨ ਓਏ, ਤੇਰਾ ਰਿਹਾ ਨਾ ਕੋਈ ਦੀਨ ਤੇ ਅਮਾਨ ਓਏ। ਹੱਥ ਅਣਖੀ ਜੇ ਬੰਦੇ ਨਾਲ ਜੁੜ ਗਏ ਤੇ ਜੱਗ ਚੋਂ ਮੁਕਾ ਦੂ ਸੀਰ ਓਏ। ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ। ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ। ਹੋ ਤੂੰ ਤਾਂ ਪੈਸੇ ਨਾਲ ਇੱਜ਼ਤਾਂ ਨਾਲ ਖੇਡਦਾ, ਨੱਡੀ ਨਵੀਂ ਨੂੰ ਸੁਨੇਹਾ ਨਿੱਤ ਭੇਜਦਾ। ਹੋ ਤੂੰ ਤਾਂ ਪੈਸੇ ਨਾਲ ਇੱਜ਼ਤਾਂ ਨਾਲ ਖੇਡਦਾ, ਨੱਡੀ ਨਵੀਂ ਨੂੰ ਸੁਨੇਹਾ ਨਿੱਤ ਭੇਜਦਾ। ਤੈਨੂੰ ਗਰਮੀ ਦੇ ਵਿੱਚ ਪਾਲਾ ਚੜ੍ਹ ਜੂ, ਹੋ ਦੇਖ ਨੰਗੀ ਸ਼ਮਸ਼ੀਰ ਓਏ। ਫਿਰੇਂ ਹੋਰਾਂ ਦੀਆਂ, ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ, ਤੇਰੇ ਵੀ ਘਰੇ ਜੰਮੀ ਹੀਰ ਓਏ। ਤੇਰੇ ਘਰ ਵਿੱਚ ਰਾਂਝਾ ਜਦੋਂ ਵੜ ਜੂ, ਤੈਨੂੰ ਮਾਂਜ ਕੇ ਕਟੋਰੇ ਵਾਂਗੂੰ ਧਰ ਜੂ। ਤੇਰੇ ਘਰ ਵਿੱਚ ਰਾਂਝਾ ਜਦੋਂ ਵੜ ਜੂ, ਤੈਨੂੰ ਮਾਂਜ ਕੇ ਕਟੋਰੇ ਵਾਂਗੂੰ ਧਰ ਜੂ। ਖੰਡ ਦੁੱਧ ਦੀ ਬਣਾਈ ਤੈਨੂੰ ਲੱਗੂਗੀ ਜ਼ਹਿਰ ਨਾਲੋਂ ਕੌੜੀ ਖੀਰ ਓਏ। ਫਿਰੇਂ ਹੋਰਾਂ ਦੀਆਂ, ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ, ਤੇਰੇ ਵੀ ਘਰੇ ਜੰਮੀ ਹੀਰ ਓਏ। ਹੋ ਲਿਖੇ ਜਸਬੀਰ ਨਿੱਕੂ ਸੱਚ ਓਏ, ਕਦੇ ਅਨਪੜ੍ਹ ਮਾਰਦਾ ਨੀ ਗੱਪ ਓਏ। ਲਿਖੇ ਜਸਬੀਰ ਨਿੱਕੂ ਸੱਚ ਓਏ, ਕਦੇ ਅਨਪੜ੍ਹ ਮਾਰਦਾ ਨੀ ਗੱਪ ਓਏ। ਗੱਲਾਂ ਆਖੇ ਤਲਵੰਡੀ ਵਾਲਾ ਖਰੀਆਂ ਤੇ ਝਾਕਦਾ ਏ ਟੀਰ ਟੀਰ ਓਏ।
ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ। ਫਿਰੇਂ ਹੋਰਾਂ ਦੀਆਂ ਇੱਜ਼ਤਾਂ ਨੂੰ ਤੱਕਦਾ, ਤੇਰੇ ਵੀ ਘਰੇ ਜੰਮੀ ਹੀਰ ਓਏ। ਬਈ ਜੇ ਗਾਣਾ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ।